ਤਸਵੀਰ ਦੀ ਕੀਮਤ। ਇੱਕ ਅਮਰੀਕੀ ਕਰੋੜਪਤੀ ਨੇ ਮਹਾਨ ਚਿੱਤਰਕਾਰ ਪਿਕਾਸੋ ਨੂੰ ਆਪਣਾ ਚਿੱਤਰ ਬਣਾਉਣ ਲਈ ਕਿਹਾ। ਤਸਵੀਰ ਬਣਾਉਣ ਵਿੱਚ ਪਿਕਾਸੋ ਨੂੰ 2 ਸਾਲ ਲੱਗ ਗਏ। ਉਹ ਕਰੋੜਪਤੀ ਇਸ ਦੌਰਾਨ ਵਾਰ-ਵਾਰ ਆਪਣੇ ਆਦਮੀ ਪਿਕਾਸੋ ਕੋਲ ਭੇਜ ਕੇ ਪਤਾ ਕਰਦਾ ਕਿ ਚਿੱਤਰ ਬਣਿਆ ਹੈ ਜਾਂ ਨਹੀਂ। ਹਰ ਵਾਰ ਪਿਕਾਸੋ ਦਾ ਜਵਾਬ ਹੁੰਦਾ, ਥੋੜ੍ਹਾ ਸਬਰ ਰੱਖੋ, ਭਗਵਾਨ ਵੀ ਤੁਹਾਨੂੰ ਬਣਾਉਂਦੇ ਹਨ ਤਾਂ 9 ਮਹੀਨੇ ਲੱਗਦੇ ਹਨ, ਫਿਰ ਮੈਂ ਤਾਂ ਇੱਕ ਆਮ ਮਨੁੱਖ ਹਾਂ, ਤੁਹਾਨੂੰ ਦੁਬਾਰਾ ਬਣਾ ਰਿਹਾ ਹਾਂ, 2-3 ਸਾਲ ਲੱਗ ਸਕਦੇ ਹਨ। 2 ਸਾਲ ਬਾਅਦ ਪਿਕਾਸੋ ਨੇ ਉਸ ਕਰੋੜਪਤੀ ਨੂੰ ਖਬਰ ਭੇਜੀ ਕਿ ਚਿੱਤਰ ਤਿਆਰ ਹੈ, ਆ ਕੇ ਲੈ ਜਾਓ। ਚਿੱਤਰ ਕਾਫੀ ਸੁੰਦਰ ਸੀ। ਕਰੋੜਪਤੀ ਨੂੰ ਉਹ ਬਹੁਤ ਪਸੰਦ ਆਇਆ। ਉਸਨੇ ਪੁੱਛਿਆ, ਇਸ ਦਾ ਮੁੱਲ ਕੀ ਹੈ? ਪਿਕਾਸੋ ਨੇ ਕਿਹਾ, $5000। ਕਰੋੜਪਤੀ ਹੈਰਾਨ ਹੋ ਗਿਆ ਤੇ ਬੋਲਿਆ, ਕੀ ਥੋੜ੍ਹਾ ਜਿਹਾ ਕੈਨਵਸ ਤੇ ਥੋੜ੍ਹੇ ਜਿਹੇ ਰੰਗ ਤੇ ਇਹਨਾਂ ਦਾ ਮੁੱਲ $5000? ਕੀ ਮਜ਼ਾਕ ਕਰਦੇ ਹੋ? ਇਹਨਾਂ ਕੈਨਵਸ ਦੇ ਟੁਕੜਿਆਂ ਤੇ ਇਹਨਾਂ ਰੰਗਾਂ ਦੀ ਐਨੀ ਕੀਮਤ? $5-10 ਵਿੱਚ ਤਾਂ ਇਹ ਸਾਰਾ ਸਮਾਨ ਬਾਜ਼ਾਰ 'ਚੋਂ ਮਿਲ ਜਾਵੇਗਾ। ਪਿਕਾਸੋ ਨੇ ਆਪਣੇ ਸਾਥੀ ਨੂੰ ਕਿਹਾ, ਅੰਦਰ ਜਾ, ਇਸ ਤੋਂ ਵੱਡਾ ਕੈਨਵਸ ਤੇ ਰੰਗ ਲੈ ਕੇ ਆ ਤੇ ਇਹਨਾਂ ਨੂੰ ਦੇ, ਇਹ ਜਿੰਨੀ ਕੀਮਤ ਦੇਣ ਰੱਖ ਲੈਣਾ। ਉਸਨੇ ਅਜਿਹਾ ਹੀ ਕੀਤਾ। ਸਾਰਾ ਸਮਾਨ ਉਸ ਕਰੋੜਪਤੀ ਸਾਹਮਣੇ ਰੱਖ ਦਿੱਤਾ ਤੇ ਕਿਹਾ, ਇਹ ਰਿਹਾ ਤੁਹਾਡਾ ਪੋਰਟਰੇਟ, ਹੁਣ ਤੁਹਾਡੀ ਮਰਜ਼ੀ, $5-10 ਦੇ ਕੇ ਇਹਨਾਂ ਨੂੰ ਲੈ ਜਾਓ। ਕਰੋੜਪਤੀ ਘਬਰਾ ਕੇ ਬੋਲਿਆ, ਇਹ ਸਭ ਲਿਜਾ ਕੇ ਮੈਂ ਕੀ ਕਰਾਂਗਾ? ਤਦ ਪਿਕਾਸੋ ਨੇ ਕਿਹਾ, ਫਿਰ ਯਾਦ ਰੱਖੋ, ਤਸਵੀਰ ਰੰਗਾਂ ਤੇ ਕੈਨਵਸ ਦਾ ਜੋੜ ਨਹੀਂ ਹੈ, ਉਸ ਤੋਂ ਕਿਤੇ ਜ਼ਿਆਦਾ ਹੈ। ਅਸੀਂ ਮੁੱਲ ਉਸ ਦਾ ਮੰਗਦੇ ਹਾਂ ਜਿਸ ਦਾ ਰੰਗ ਅਤੇ ਕੈਨਵਸ ਨਾਲ ਸੰਬੰਧ ਨਹੀਂ ਹੈ, ਅਤੇ ਹੁਣ 5000 ਵਿੱਚ ਨਿਬੇੜਾ ਨਹੀਂ ਹੋਵੇਗਾ। 50,000 ਦਿੰਦੇ ਹੋ ਤਾਂ ਠੀਕ, ਨਹੀਂ ਤਾਂ ਇਹ ਤਸਵੀਰ ਹੁਣ ਨਹੀਂ ਵਿਕੇਗੀ। ਉਹ ਤਸਵੀਰ ਅਖੀਰ $50,000 ਵਿੱਚ ਹੀ ਵਿਕੀ।